ਕਿ ਭਾਈ ਅਮਰਤਪਾਲ ਸਿੰਘ ਜੋ ਮੈਂਬਰ ਆਫ ਪਾਰਲੀਮੈਂਟ ਖਡੂਰ ਸਾਹਿਬ ਤੋਂ ਯਾਦ ਤੌਰ ਤੇ ਬਣੇ ਆ ਉਹਨਾਂ ਦਾ ਬੁਨਿਆਦੀ ਤੇ ਜਮਹੂਰੀ ਹੱਕ ਹੈ ਕਿ ਜਿਹੜੀ ਉਹਨਾਂ ਤੇ ਐਨਐਸਸੀ ਲਾਈ ਸੀ ਗੈਰਕਾਨੂੰਨੀ ਢੰਗ ਦੇ ਨਾਲ ਤੇ ਉਹਨਾਂ ਦੇ ਸਾਥੀਆਂ ਨੂੰ ਜੇਲ੍ਹ ਦੇ ਵਿੱਚ ਬੰਦ ਕੀਤਾ ਸੀਗਾ ਉਹ 1970 ਪੰਜਾਬ ਦੇ ਵਿੱਚ ਸਭ ਤੋਂ ਵੱਧ ਵੋਟਾਂ ਨਾਲ ਜੇਲ੍ਹ ਵਿੱਚ ਰਹਿ ਕੇ ਨਾ ਉਹਨਾਂ ਨੇ ਪਿੰਡ ਦਾ ਪ੍ਰਚਾਰ ਆਪ ਆ ਕੇ ਕੀਤਾ ਨਾ ਉਹਨਾਂ ਨੇ ਕਿਸੇ ਰੈਲੀ ਨੂੰ ਸਬੋਧਨ ਕੀਤਾ ਉਹਨੂੰ ਜੇਲ੍ਹ ਦੇ ਵਿੱਚ ਡੱਕ ਕੇ ਰੱਖਿਆ ਪਹਿਲਾਂ ਗੈਰਕਾਨੂੰਨੀ ਕੰਮ ਸੀ ਉਹਨੂੰ ਜੇਲ੍ਹ ਚ ਡਕਣਾ ਨਹੀਂ ਚਾਹੀਦਾ ਸੀ ਉਹਨੂੰ ਚੋਣ ਪ੍ਰਚਾਰ ਲਈ ਮੌਕਾ ਦੇਣਾ ਚਾਹੀਦਾ ਸੀਗਾ ਉਹ ਮੈਂਬਰ ਪਾਰਲੀਮੈਂਟ ਬਣ ਗਏ ਨੇ ਤੇ ਉਹਨਾਂ ਨੂੰ ਤੁਰੰਤ ਆਪਣਾ ਰਿਹਾ ਕਰਕੇ ਉਹਨਾਂ ਨੂੰ ਜੋ ਮੈਂਬਰ ਆਫ ਪਾਰਲੀਮੈਂਟ ਦੀ ਸੌਚ ਪਾਉਣੀ ਚਾਹੀਦੀ ਸੀ ਹੁਣ ਮੈਨੂੰ ਦੱਸੋ ਰੱਬ ਦੇ ਕਰ ਦੇਰ ਤਾਂ ਹੈਗਾ ਹਨੇਰ ਨਹੀਂ ਹੈ ਅਸੀਂ ਕਹਿੰਦੇ ਸੀ ਕਿ ਉਹਦੇ ਤੇ ਗੈਰਕਾਨੂੰਨੀ ਕੇਸ ਪਾਇਆ ਹੈ ਤੇ ਜਮਹੂਰੀਅਤ ਦਾ ਕਤਲ ਕੀਤਾ ਭਗਵੰਤ ਮਾਨ ਦੀ ਸਰਕਾਰ ਨੇ ਤੇ ਸੈਂਟਰ ਦੀ ਸਰਕਾਰ ਨੇ ਰਲ ਕੇ ਭਾਜਪੀ ਮਿਲ ਕੇ ਉਹਨਾਂ ਨੇ ਐਨਐਸਏ ਲਾਈ ਹੈ ਐਨਐਸਏ ਪੰਜਾਬ ਦੇ ਚੀਫ ਮਿਨਿਸਟਰ ਦੇ ਮਿਲੇ ਤੋਂ ਬਿਨਾਂ ਲੱਗ ਹੀ ਨਹੀਂ ਸਕਦੀਗੀ ਕੋਈ ਸਟੇਟ ਦੂਜੀ ਚਾ ਕੇ ਐਨਐਸਏ ਨਹੀਂ ਲਾ ਸਕਦਾ ਤੇ ਫਿਰ ਨਾਮਰਤਪਾਲ ਦੇ ਘਰੋਂ ਨਾ ਬੰਬ ਫੜਿਆ ਗਿਆ ਸੀ ਨਾ ਤੋਪ ਫੜੀ ਗਈ ਸੀ ਨਾ ਉਹਦੇ ਕੋਲ ਪਰਮਾਣੂ ਫੜਿਆ ਗਿਆ ਸੀ ਉਹਨੇ ਕਿਸੇ ਨੂੰ ਗੱਲ ਐਸੀ ਕੀਤੀ ਨਹੀਂ ਸੀ ਉਹ ਨਸ਼ੇ ਛਡਾਉਂਦਾ ਸੀ ਅੰਮ੍ਰਿਤ ਛਕਾਉਂਦਾ ਸੀ ਜੋ ਸਾਡੀ ਪਾਲਿਸੀ ਸੀ ਗੁਰੂ ਗੋਬਿੰਦ ਸਿੰਘ ਦਾ ਸਾਨਾ ਮਾਨਵਤਾਵਾਦੀ ਸੋਚ ਦਿੱਤਾ ਸੀ ਜਾਤ ਪਾਤ ਤੋਂ ਕਰਦਾ ਸੀ ਨਾ ਉਹਨੇ ਕਿਸੇ ਹਿੰਦੂ ਨੂੰ ਤੰਗ ਕੀਤਾ ਨਾ ਮੁਸਲਮਾਨ ਨੂੰ ਤੰਗ ਕੀਤਾ ਨਾ ਅਸਾਈ ਨੂੰ ਤੰਗ ਕੀਤਾ ਉਹ ਕਿਸੇ ਨੇ ਤੰਗ ਹੀ ਨਹੀਂ ਕੀਤਾ ਉਹਦੇ ਘਰੋਂ ਫੜੇ ਜ਼ਰੂਰ ਗਏ ਆ ਪੰਜ ਕਕਾਰ ਫੜੇ ਗਏ ਆ ਉਹ ਤਾਂ ਹਰੇਕ ਸਿੱਖ ਦੇ ਘਰੋਂ ਫੜੇ ਜਾਣੀ ਚਾਹੀਦੀ ਹੈ ਜੇ ਕਾਰ ਪੰਜ ਰੱਖਣੇ ਘਰ ਚੋਂ ਫੜੇ ਜਾਣਾ ਉਹ ਦੇਸ਼ਤਰੋਈ ਹੈ ਤਾਂ ਫੇਰ ਤਾਂ ਸਾਰੀ ਕੌਮ ਹੀ ਸਾਡੀ ਦੇਸ਼ਤਰੋਈ ਤੁਸੀਂ ਮੰਨਦੇ ਹੋ ਪਰ ਅਸੀਂ ਨਾ ਦੇਸ਼ਤਰੋਈ ਆ ਅਸੀਂ ਮਾਨਵਤਾਵਾਦੀ ਆ ਅੱਜ ਸਾਬਤ ਹੋ ਗਿਆ ਕੂੜਨ ਖੁੱਟੇ ਨਾਨਕਾ ਓੜ ਸੱਚ ਰਹੀ ਇੱਕ ਪਾਸੇ ਸਾਬਤ ਹੋ ਗਿਆ ਦਿੱਲੀ ਹਰ ਗਈ ਹੈ ਤੇ ਆਪਣਾ ਪੰਜਾਬ ਦਿੱਤ ਗਿਆ ਇੱਕ ਪਾਸੇ ਐਨਐਸਏ ਲਾਉਣ ਵਾਲੇ ਹਾਰਡਲਾਈਨ ਕਹਿਣ ਵਾਲੇ ਤੇ ਉਹਨੂੰ ਰੈਡੀਕਲ ਕਹਿਣ ਵਾਲੇ ਉਹ ਹਾਰ ਗਿਆ ਇਸ ਕਰਕੇ ਇਹ ਜਿੱਤ ਗਿਆ ਹੁਣ ਤੋਂ ਇਦੋਂ ਵੱਡਾ ਸਬੂਤ ਕੀ ਹੈ ਜੇ ਕਿਤੇ ਸੰਜੀਤ ਸਿੰਘ ਰਾਜ ਸਭਾ ਦਾ ਮੈਂਬਰ ਬਣ ਜਾਂਦਾ ਤੇ ਉਹਨੂੰ ਆਪਣੇ ਆਪ ਸੋਚ ਚ ਕਹੀ ਜਾਂਦੀ ਹੈ ਤੇ ਜੇ ਕੇਜਰੀਵਾਲ ਸਾਹਿਬ ਉਹ ਜੇਲ੍ਹ ਦੇ ਵਿੱਚ سنگੀਨ ਜ਼ੁਲਮਾਂ 'ਚ ਹੁੰਦੇ ਆ ਉਹ ਨਾ ਤਾਂ ਮੈਂਬਰ ਆਫ ਪਾਰਲੀਮੈਂਟ ਦੀ ਚੋਣ ਲੜ ਰਿਹਾ ਉਹ ਚੋਣ ਤਾਂ ਲੜ ਹੀ ਨਹੀਂ ਰਿਹਾ ਸੀਗਾ ਉਹਦੇ ਪਾਰਟੀ ਪ੍ਰਚਾਰ ਕਰ ਲਈ ਉਹਨੂੰ ਸਮਾਂ ਦੇਤਾ ਰਿਲੀਜ਼ ਕੀਤਾ ਤੇ ਭਾਈ ਅਮਰਤਪਾਲ ਨੂੰ ਰਿਲੀਜ਼ ਕਿਉਂ ਕੀਤਾ ਜਿਹੜਾ ਚੋਣ ਲੜ ਰਿਹਾ ਸੀ ਇਸ ਕਰਕੇ ਆਰਟੀਕਲ 75 ਦੇ ਮੁਤਾਬਕ ਸਾਡਾ ਰਾਈਟ ਬੰਦਾ ਹੈ ਕਿ ਇਹ ਸੌਨ ਦੇ ਵਿੱਚ ਉਹਨੂੰ ਸ਼ਾਮਲ ਕੀਤਾ ਜਾਵੇ ਇਹ ਸਾਡਾ ਜਮਹੂਰੀਅਤ ਹੱਕ ਹੈ ਇਸ ਕਰਕੇ ਇਹ ਜਮਹੂਰੀਅਤ ਹੱਕ ਦਾ ਪੂਰਾ ਜਨਾਜਾ ਇੰਡੀਅਨ ਸਟੇਟ ਕਰ ਰਹੀ ਹੈ ਜੇ ਦੂਜੇ ਪਾਸੇ ਵੇਖੋ ਜੇ ਅਰਨ ਜੇਦਲੀ ਜੋ ਨਹੀਂ ਰਹੇ ਉਹ ਉਸ ਅਮਰਸਰ ਤੋਂ ਹਰ ਜਾਂਦੇ ਆ ਤੇ ਉਹਨੂੰ ਖਜ਼ਾਨਾ ਵਿजीर ਬਣਾ ਦਿੱਤਾ ਜਾਂਦਾ ਹੈ ਇਹ ਕਿਹੜੇ ਕਾਨੂੰਨ ਦੀ ਗੱਲ ਹੈ ਇੱਕ ਚੁਣਿਆ ਹੋਇਆ ਐਮਪੀ ਉਹਨੂੰ ਸੌਂਚ ਕਰਨ ਦਾ ਮੌਕਾ ਨਹੀਂ ਦਿੱਤਾ ਇੱਕ ਰਵਨੀਤ ਮਿੱਟੂ ਉਹ ਲੁਧਿਆਣੇ ਤੋਂ ਚੋਣ ਹਰ ਜਾਂਦਾ ਹੈ ਉਹ ਮੈਂਬਰ ਪਾਰਲੀਮੈਂਟ ਰਹਿੰਦਾ ਨਹੀਂ ਤੇ ਉਹ ਹੱਕ ਦੇ ਜ਼ੋਰ ਤੇ ਪੰਜਾਬ ਨੂੰ ਚੜਾਉਣ ਲਈ ਸਿੱਖ ਕੌਮ ਨੂੰ ਚੜਾਉਣ ਲਈ ਸਾਡੇ ਪੰਜਾਬ ਦੇ ਜਿੰਨੇ ਵਸਦੇ ਲੋਕ ਹੈ ਤੇ ਜੇ ਰਵਨੀਤ ਮਿੱਟੂ ਨੂੰ ਹਰਾਇਆ ਉਥੋਂ ਦੇ ਸਾਰੇ ਲੋਕਾਂ ਨੇ ਰਾਇ ਹਿੰਦੂਆਂ ਨੇ ਵੀ ਹਰਾਇਆ ਮੁਸਲਮਾਨਾਂ ਨੇ ਵੀ ਹਰਾਇਆ ਅਸਾਈਆਂ ਨੇ ਵੀ ਹਰਾਇਆ ਪੰਜਾਬ ਦੇ ਸਾਰੇ ਲੁਧਿਆਣੇ ਦੇ ਸਾਰੇ ਲੋਕਾਂ ਨੇ ਹਰਾਇਆ ਤੇ ਉਹਨੂੰ ਵਜ਼ੀਰ ਬਣਾ ਦੇਣਾ ਇੱਕ ਹਰਿਆ ਬੰਦਾ ਵਜ਼ੀਰ ਬਣ ਸਕਦਾ ਹੈ ਸੌਹ ਚੱਕ ਸਕਦਾ ਹੈ ਕਿ ਜਿੱਤਿਆ ਬੰਦਾ ਕਿਉਂ ਨਹੀਂ ਚੱਕ ਸਕਦਾ ਇਸ ਕਰਕੇ ਸਾਡੀ ਮੰਗ ਹੈ ਕਿ ਉਹਨੂੰ ਤੁਰੰਤ ਰਿਹਾ ਕੀਤਾ ਜਾਵੇ ਤੇ ਬੰਦੀ ਸਿੰਘ ਜਿਹੜੇ 332 ਸਾਲ ਤੋਂ ਬੈਠੇ ਆ ਉਹਨਾਂ ਨੂੰ ਵੀ ਰਿਹਾ ਕੀਤਾ ਜਾਵੇ ਜੇ 18 ਤਰੀਕ ਤੱਕ ਸੌਹ ਸਮਾਗਮ ਵਿੱਚ ਨਾ ਸ਼ਾਮਲ ਕੀਤਾ ਗਿਆ ਤੇ ਸਾਡੀ ਪਾਰਟੀ ਪੰਖ ਦੇ ਆਗੂ ਨੂੰ ਨਾਲ ਲੈ ਕੇ ਅਸੀਂ ਪੰਜਾਬ ਦੇ ਚੀਫ ਮਿਨਿਸਟਰ ਨੂੰ ਮਿਲਾਂਗੇ ਕਿਉਂਕਿ ਇਹਨਾਂ ਨੇ ਦੋਨਾਂ ਨੇ ਰਲ ਕੇ ਗੇਮ ਖੇਡ ਕੇ ਅਮਰਤਵਾਲਾ ਨੂੰ ਅੰਦਰ ਕੀਤਾ ਇਹ ਸਾਡੀ ਗੱਲ ਸੀ ਅਸੀਂ ਇੰਡੀਆ ਦੇ ਰਾਸ਼ਟਰਪਤੀ ਨੂੰ ਮਿਲ ਕੇ ਆਏ ਆ ਉਹਨਾਂ ਨੇ ਸਾਡੀ ਗੱਲ ਬੜੀ ਵਧੀਆ ਗੌਰ ਨਾਲ ਸੁਣੀ ਹੈ ਉਹਨਾਂ ਦੇ ਰਮੈਂਦੇ ਸੀਗੇ ਉਹਨਾਂ ਨੇ ਸਾਡੀ ਗੱਲ ਬੜੀ ਵਧੀਆ ਗੌਰ ਨਾਲ ਸੁਣੀ ਹੈ ਤੇ ਕਿਉਂਕਿ ਸਾਡਾ ਹੱਕ ਸੀ ਬੁਨਿਆਦੀ ਸੀ ਅਸੀਂ ਕੋਈ ਭੀਖ ਮੰਗਣ ਗਏ ਸੀ ਅਸੀਂ ਇੰਡੀਅਨ ਕਨਸਟੀਟਿਊਸ਼ਨ ਦੇ ਮੁਤਾਬਕ ਜਿਵੇਂ ਕਿ ਆਰਟੀਕਲ 14 19 21 ਦੇ ਮੁਤਾਬਕ ਆਸੀਂ ਬਰਾਬਰ ਆ ਫਰੀडम ਆਫ ਸਪੀਚ ਆ ਫਰੀडम ਆਫ ਐਕਸਪ੍ਰੈਸ਼ਨ ਹੈ ਇਸ ਕਰਕੇ ਕਾਨੂੰਨ ਦੇ ਮੁਤਾਬਕ ਉਹਨਾਂ ਨੇ ਚੋਣ ਲੜਿਆ ਸੀ ਤੇ ਇਹਨਾਂ ਨੇ ਜਮਹੂਰੀਅਤ ਦਾ ਕਤਲ ਕਰਦਾ ਨਹੀਂ ਤਾਂ ਅਗਲੇ ਦਿਨ ਹੀ ਉਹਨੂੰ ਰਿਆ ਕਰ ਦੇਣਾ ਉਹਨਾਂ ਦਾ ਬੁਨਿਆਦੀ ਹੱਕ ਸੀਗਾ ਤੇ ਦੂਜੇ ਪਾਸੇ ਕਹਿੰਨਾ ਇੱਕ ਮੁਸਲਮਾਨ ਕੌਮ ਦਾ ਆਗੂ ਜਿਹੜਾ ਰਸ਼ੀਦ ਇੰਜੀਨੀਅਰ ਰਸ਼ੀਦ ਆ ਮੈਂਬਰ ਆਫ ਪਾਰਲੀਮੈਂਟ ਬਣਿਆ ਤੇ ਭਾਈ ਉਹ ਪਹਿਲਾਂ ਐਮਐਲਏ ਸੀ ਸਾਡਾ ਵਧੀਆ ਮਿੱਤਰ ਸੀ ਬੜਾ ਇਮਾਨਦਾਰ ਬੰਦਾ ਬੜਾ ਸਾਊ ਬੰਦਾ ਉਹ ਵੀ ਜੇਲ੍ਹ ਚੋਂ ਮੱਠਿਆ ਉਹਨੂੰ ਵੀ ਸੌਂਚ ਕਾਉਣੀ ਚਾਹੀਦੀ ਆ ਕਾਨੂੰਨੀ ਚਾਰਾ ਜੋਈ ਕੀਤੀ ਜਾਂ ਨਾ ਕੋਈ ਬੰਦਾ ਇਹ ਸਾਰੇ ਕਾਨੂੰਨੀ ਚਾਰਾ ਜੋਈ ਜਿਹੜੀ ਸਭ ਤੋਂ ਵੱਡੀ ਹੈ ਜਿਹੜੀ ਕਾਨੂੰਨ ਬਣਾਉਂਦੀ ਹੈ ਇੰਡੀਆ ਦੀ ਪਾਰਲੀਮੈਂਟ ਤੇ ਜਿੱਥੇ ਕਾਨੂੰਨ ਬਣਦੇ ਆ ਕਾਨੂੰਨ ਘੜੇ ਬੈਠਦੇ ਆ ਅੱਜ ਕਾਨੂੰਨ ਤੇ ਬੈਠਣ ਵਾਲੇ ਕਾਨੂੰਨ ਘੜੇ ਅੱਜ ਜ਼ਾਲਮ ਬਣੇ ਬੈਠੇ ਆ ਉਹ ਅੱਤਵਾਦ ਫਲਾ ਰਹੇ ਆ ਉਹ ਰੈਡਿਕਲ ਰਫਈਆ ਅਪਣਾ ਰਹੇ ਆ ਉਹ ਪੰਜਾਬ ਦਾ ਮਾਹੌਲ ਖਰਾਬ ਕਰ ਰਹੇ ਆ ਤੇ ਜਦੋਂ ਕਾਨੂੰਨ ਦੀ ਵੱਡੀ ਜਿਹੜੀ ਚੋਣ ਆ ਉਹ ਪਾਰਲੀਮੈਂਟ ਦੀ ਚੋਣ ਅਮਰਪਾਲ ਜਿੱਤੀ ਗਿਆ ਤੇ ਇਤੋਂ ਮਗਰ ਵੀ ਗੱਲ ਤਾਂ ਗੁਰਿਆ ਹੀ ਨਹੀਂ ਜੱਸੀ ਕਾਨੂੰਨ ਦੇ ਜਿੱਥੇ ਕਾਨੂੰਨ ਬਣਦੇ ਆ ਜਿੱਥੇ ਕਾਨੂੰਨ ਘੜੇ ਆ ਉਹ ਚੋਣ ਤੋਂ ਜਿੱਤ ਗਿਆ ਇਸ ਕਰਕੇ ਉਹ ਕਾਨੂੰਨ ਦੇ ਰਾਖੇ ਕਾਨੂੰਨ ਨੂੰ ਆਪ ਨਹੀਂ ਮੰਨ ਰੇ ਤੇ ਇਹ ਭਾਈ ਅਮਰਤਪਾਲ ਤੇ ਸਾਰੇ ਕਾਨੂੰਨ ਨੂੰ ਮੰਨਣ ਵਾਲੇ ਬੰਦੇ ਤੇ ਅਸੀਂ ਪੰਜਾਬ ਦੇ ਵਿੱਚ ਪੀਸ ਚਾਹੁੰਦੇ ਆ ਇੱਕ ਮੈਂ ਤੁਹਾਨੂੰ ਕਹਿਣਾ ਇਹ ਜਿਹੜੇ ਲੀਡਰ ਆ ਨਾ ਇਹ ਪੰਥ ਦਾ ਕੰਮ ਕਰਦੇ ਆ ਨਾ ਪੰਜਾਬ ਦਾ ਕਰਦੇ ਆ ਨਾ ਵਪਾਰੀਆਂ ਦੀ ਗੱਲ ਸੁਣਦੇ ਆ ਨਾ ਮਜ਼ਦੂਰਾਂ ਦੀ ਗੱਲ ਸੁਣਦੇ ਆ ਨਾ ਆਪਣੀ ਕੌਮ ਦੀ ਗੱਲ ਸੁਣਦੇ ਆ ਨਾ ਸੋਸ਼ਲ ਮੀਡੀਆ ਤੇ ਜ਼ੁਲਮ ਹੋਈ ਜਾਂਦਾ ਹੈ ਉਹਨਾਂ ਤੇ ਨੈਟ ਬੰਦ ਕਰ ਉਹਨਾਂ ਦੇ ਚੈਨਲ ਬੰਦ ਕੀਤੇ ਜਾਂਦੇ ਆ ਡੈਮੋਕ੍ਰੇਸੀ ਦੇ ਪਿਲਰ ਦੇ ਉੱਤੇ ਬਹੁਤ ਵੱਡਾ ਤਬਾਹਲਾ ਦਿੱਤਾ ਜਾਂਦਾ ਜੇ ਭਾਈ ਇਹ ਤੁਹਾਡੇ ਚੈਨਲ ਬੰਦ ਕਰ ਦਿੰਦੇ ਆ ਵੈਬਸਾਈਟਾਂ ਤੁਹਾਡੀਆਂ ਬੰਦ ਕਰ ਦਿੰਦੇ ਆ ਤੇ ਫਿਰ ਇਹ ਜਮਹੂਰੀਅਤ ਦਾ ਕਤਲ ਕਰਨਾ ਕੌਣ ਆਲੇ ਉਹੀ ਪਾਰਲੀਮੈਂਟ ਜਿਹੜੇ ਕਾਨੂੰਨ ਬਣਾਉਂਦੀ ਹੈ ਤੇ ਫਿਰ ਮੈਂ ਅੱਜ ਪੂਰੀ ਦੁਨੀਆ ਨੂੰ ਕਹਿਣਾ ਚਾਹਣਾ ਹੈ ਕਿ ਅੱਜ ਸਾਰੀ ਦੁਨੀਆ ਵੇਖੇ ਇਹ ਆਵਾਜ਼ ਅਮਰੀਕਾ ਕੈਨੇਡਾ ਜਰਮਨ ਫਰਾਂਸ ਦੇ ਵਿੱਚੋਂ ਉੱਠ ਰਹੀ ਹੈ ਤੇ ਇਹ ਆਵਾਜ਼ ਬਹੁਤ ਵੱਡੀ ਉੱਠੂਗੀ ਤੇ ਇਸ ਕਰਕੇ ਇੰਡੀਆ ਦਾ ਅੱਜ ਬਿਲਕੁਲ ਜਮਹੂਰੀਅਤ ਦਾ ਜਨਾਜ਼ਾ ਨਿਕਲ ਗਿਆ ਜਿਹੜੇ ਅਮਰਤਪਾਲ ਨੂੰ ਰਿਹਾਨੀ ਕਰ ਸਕਦੇ ਅਕਾਲੀ ਦਲ ਫਤਿਹ ਵੱਲੋਂ ਸਮੁੱਚੀ ਪਾਰਟੀ ਵੱਲੋਂ ਤੇ ਸਾਡੇ ਵਕੀਲ ਐ ਲਖਣਪਾਲ ਜੀ ਜੋ ਸਾਡੇ ਨਾਲ ਇੰਡੀਆ ਦੇ ਪ੍ਰੈਜ਼ੀਡੈਂਟ ਨੂੰ ਮਿਲਣ ਗਏ ਸੀ ਅਤਲਾ ਸਾਹਿਬ ਜੋ ਸਾਡੀ ਪਾਰਟੀ ਦੇ ਜਨਰਲ ਸੈਕਟੀ ਹੈ ਇਹ ਵੀ ਇੰਡੀਆ ਦੇ ਪ੍ਰੈਜ਼ੀਡੈਂਟ ਨੂੰ ਮਿਲਣ ਗਏ ਸੀ ਜੈ ਸਿੰਘ ਜੀ ਇਹ ਵੀ ਸਾਡੇ ਨਾਲ ਇੰਡੀਆ ਦੇ ਪ੍ਰੈਜ਼ੀਡੈਂਟ ਨੂੰ ਮਿਲਣ ਗਏ ਸੀ ਸਾਡੇ ਨਾਲ ਜਗਦੀਪ ਸਿੰਘ ਜੀ ਰਾਜਪੁਰ ਫੌਜੀ ਸਾਹਿਬ ਇਹ ਵੀ ਇੰਡੀਆ ਦੇ ਪ੍ਰੈਜ਼ੀਡੈਂਟ ਨੂੰ ਇੱਕ ਵਾਰ ਫਿਰ ਮਿਲਣ ਗਏ ਸੀ ਤੇ ਇਸ ਟਾਈਮ ਬਾਬਾ ਸਤਨਾਮ ਸਿੰਘ ਜੀ ਜੋ ਸਾਡੇ ਧਾਰਮਿਕ ਗਵਿੰਦ ਦੇ ਪ੍ਰਧਾਨ ਹੈ ਉਹ ਵੀ ਸਾਡੇ ਨਾਲ ਮੌਜੂਦ ਹੈ ਤੇ ਜਸਵੰਤ ਸਿੰਘ ਜੀ ਚੀਮਾ ਜੋ ਪਾਰਟੀ ਦੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਹੈ ਉਹ ਵੀ ਸਾਡੇ ਨਾਲ ਮੌਜੂਦ ਹੈ ਬੀਬੀ ਛਾਜਿਆ ਬੇਗਮ ਜੀ ਜੋ ਸਾਡੇ ਸੀਨੀਅਰ ਅਗੂ ਨੇ ਬੀਬੀਆਂ ਦੇ ਉਹ ਵੀ ਸਾਡੇ ਨਾਲ ਹਾਜ਼ਰ ਹੈ ਤੇ ਬਾਬਾ ਲਖਸ਼ਾ ਸਿੰਘ ਜੀ ਨਿੰਗ ਸਿੰਘ ਤੇ ਅਮਰਪਾਲ ਸਿੰਘ ਜੀ ਹਾਂ ਹਾਂ ਅਸੀਂ ਪੰਜਾਬ ਦੇ ਮੁੱਖ ਮੰਤਰੀ ਨੂੰ ਮਿਲਾਂਗੇ ਉਸ ਤੋਂ ਪਹਿਲਾਂ ਹੀ ਤੁਸੀਂ ਜਿਹੜਾ ਹੈਗਾ ਐਫਰਟ ਕਿਉਂ ਨਹੀਂ ਕਰਦੇ ਅਸੀਂ ਉਸ ਤੋਂ ਵੱਡੀ ਜਗ੍ਹਾ ਤੇ ਰਾਸ਼ਟਰਪਤੀ ਨੂੰ ਮਿਲਿਆਏ ਆ ਤੇ ਫੇਰ ਉਹਦੀ ਤਕ ਨਹੀਂ ਰਹਿ ਜਾਂਦੀ ਕਿ ਵੀ ਰਾਸ਼ਟਰਪਤੀ ਇਸ ਤੇ ਨੋਟਿਸ ਲੈਂਦੇ ਆ ਕਿ ਨਹੀਂ ਲੈਂਦੇ ਤੇ ਇਸ ਕਰਕੇ ਉਦੋਂ ਬਾਅਦ ਕਿਉਂਕਿ ਇਹਨਾਂ ਦੋਨਾਂ ਨੇ ਮਿਲ ਕੇ ਗੇਮ ਖੇਡੀ ਆ ਉਸ ਤੋਂ ਬਾਅਦ ਅਸੀਂ ਪੰਜਾਬ ਦੇ ਵਿੱਚ ਵੀ ਉਹਨਾਂ ਨੂੰ ਮਿਲ ਕੇ ਆਪਦੀ ਗੱਲ ਰੱਖਾਂਗੇ ਅੱਛਾ ਤੁਸੀਂ ਰਾਸ਼ਟਰਪਤੀ ਨਾਲ ਬਹੁਤ ਮਿਲ ਕੇ ਆਇਆ ਹੈਗਾ ਇਹ ਗੱਲਬਾਤ ਇਹ ਕਿਹੜੇ ਬੰਦੇ ਉਹਨਾਂ ਦੀ ਗੱਲਬਾਤ ਆ ਵੀ ਸਾਡਾ ਰਾਈਟ ਹੈਗਾ ਆਰਟੀਕਲ 75 ਦੇ ਤਹਿਤ ਸਾਡਾ ਰਾਈਟ ਬਣਦਾ ਤੇ ਅਸੀਂ ਕਿਹਾ ਜੇ ਰਵਨੀਤ ਮਿੱਟੂ ਤੇ ਹੋਰ ਸਾਰੇ ਸੌ ਚੱਕ ਸਕਦੇ ਆ ਜੇ ਆਰਟੀਕਲ 14 19 ਕੀ ਦੇ ਮੁਤਾਬਕ ਬਰਾਬਰਤਾ ਤੇ ਇਸ ਕਰਕੇ ਉਹਦੇ ਤੇ ਕੋਈ ਇਲਜ਼ਾਮ ਹੀ ਨਹੀਂ ਬਣਦਾ ਇਸ ਕਰਕੇ ਗੈਰਕਾਨੂੰਨੀ ਉਹਦੇ ਤੇ ਜ਼ੁਲਮ ਕਰਕੇ ਉਹਨੂੰ ਅੰਦਰ ਰੱਖਿਆ ਹੋਇਆ ਤੇ ਉਹਨਾਂ ਨੇ ਸਾਡੀ ਗੱਲ ਬੜੀ ਧਿਆਨ ਨਾਲ ਸੁਣ ਲਈ ਐ ਤੇ ਮੈਮੋਰੰਡਮ ਸਾਨੂੰ ਲੈ ਕੇ ਰਿਸੀਵ ਕਰਕੇ ਕਾਪੀ ਇੰਗਲਿਸ਼ ਦੀ ਤੇ ਇੱਕ ਪੰਜਾਬੀ ਦੀ ਸਾਨੂੰ ਦੇ ਦਿੱਤੀ ਐ ਲੱਗਦਾ ਤੁਹਾਨੂੰ ਕੁਝ ਅਮਲ ਕਰਨ ਦੇ ਕਿਉਂ ਨਾ ਕਰਨਗੇ ਅਮਲ ਕਰਨਾ ਹੀ ਪੈਣਾ ਸੱਚ ਸੱਚ ਰਹਿੰਦਾ ਝੂਠ ਝੂਠ ਰਹਿੰਦਾ ਸਰਦਾਰ ਲੋਕ ਸਾਹਿਬ ਪ੍ਰਸ਼ਾਸਨ ਦੀ ਗੱਲ ਕਰਨੀ ਕਰਨੇ ਛੋਟੀਆਂ ਗੱਲਾਂ ਹੁੰਦੀਆਂ ਉਹਨਾਂ ਨੇ ਆਪਣਾ ਕੰਮ ਤੇ ਪੰਜਾਬ ਲਈ ਜਿਹੜਾ ਕੰਮ ਕੀਤਾ ਸਾਡੀ ਆਪਣੀ ਡਿਊਟੀ ਐ ਆਪ ਮੁਹਾਰੇ ਹੀ ਇਹ ਸਾਰਿਆਂ ਨੂੰ ਇਸ ਮੱਦ ਨੂੰ ਉਠਾਉਣਾ ਚਾਹੀਦਾ ਹੈ ਉਹਨਾਂ ਅਮਰੀਕਾ ਕੈਨੇਡਾ ਜਰਮਨ ਫਰਾਂਸ ਦੇ ਵਿੱਚ ਸਾਡਾ ਜਸਪ੍ਰੀਤ ਸਿੰਘ ਵਕੀਲ ਹੈ ਤੇ ਹੋਰ ਹਿਊਮਰਿਸ ਜਤਤਬੰਦੀਆਂ ਠਾ ਰਹੀਆਂ ਤੇ ਭਾਈ ਸਰਬਜੀਤ ਸਿੰਘ ਜਿਨ੍ਹਾਂ ਨੂੰ ਬਹੁਤ ਵੱਡੀ ਬਹੁਮਤ ਦੇ ਨਾਲ ਜਿਤਾ ਕੇ ਉਹਨੂੰ ਮੈਂਬਰ ਪਾਰਲੀਮੈਂਟ ਬਣਾ ਕੇ ਭੇਜਿਆ ਤੇ ਫਿਰ ਭਾਈ ਉਹਨਾਂ ਨੇ ਆਵਾਜ਼ ਠਾ ਦਿੱਤੀ ਤੇ ਸਾਡਾ ਵੈਸੇ ਡਿਊਟੀ ਬਣਦੀ ਆ ਅਸੀਂ ਆਪਦੀ ਡਿਊਟੀ ਨਿਭਾ ਰਹੇ ਹਾਂ ਸਭ ਤੋਂ ਪਹਿਲਾਂ ਤਾਂ ਜਿਹੜੀਆਂ ਅਸੀਂ ਰਾਸ਼ਟਰਪਤੀ ਸਾਹਿਬ ਨੂੰ ਮਿਲੇ ਅਸ ਦਾ ਅਡਜਸਟਮੈਂਟ ਡਿਸਕ੍ਰੈਂਸੀ ਕੌਂਸਲ ਬਾਰੇ ਇਹ ਦਿਗਵਾਹੀ ਦੇ ਵਿੱਚ ਰਾਸ਼ਟਰਪਤੀ ਨੂੰ ਮਿਲਦਾ ਥੋੜੀ ਬਿਲਕੁਲ ਕੁਐਸਚਨ ਪੁੱਛਿਆ ਗਿਆ ਸੀ ਕਿ ਕਾਨੂੰਨੀ ਚਾਰਜ ਤੁਸੀਂ ਕਰ ਰਹੇ ਹੋ ਕਿਉਂਕਿ ਜਿਹੜਾ ਨੈਸ਼ਨਲ ਸਕਿਉਰਿਟੀ ਐਕਟ ਆ ਉਹ ਵਿਦਿਸ਼ ਪਾਰਸ਼ਾਪ ਦੀ ਸਟੇਟ ਗਵਰਨਮੈਂਟ ਫਿਰ ਸੈਂਟਰ ਗਵਰਨਮੈਂਟ ਨੂੰ ਲਾਉਂਦੀ ਹੈਗੀ ਜਿਹੜਾ ਨੈਸ਼ਨਲ ਸਕਿਉਰਿਟੀ ਐਕਟ ਹੈਗਾ ਉਹਦੇ ਵਿੱਚ ਦੋਨੀਆਂ ਸਰਕਾਰਾਂ ਦੀ ਪੂਰੀ ਮੀਰੀਕਤ ਹੁੰਦੀ ਹੈ ਪੰਜਾਬ ਦੀ ਗਵਰਨਮੈਂਟ ਨੇ ਸਿਰਫ ਜਿਹੜਾ ਕੇਸ ਬਣਦਾ ਸੀ ਭਾਈ ਸਾਹਿਬ ਉੱਤੇ ਸਿਰਫ 575 ਦਾ ਕੇਸ ਬਣਦਾ ਸੀਗਾ ਪੰਜਾਬ ਸਰਕਾਰ ਨੇ ਸਪਾਰਸ਼ ਕੀਤੀ ਤੇ ਸੈਂਟਰ ਗਵਰਨਮੈਂਟ ਨੇ ਉਹ ਚਾਹੁੰਦੀ ਸੀ ਵੀ ਪੰਜਾਬ ਦਾ ਮਾਹੌਲ ਸੁਧਾਰ ਕੀਤਾ ਜਾਵੇ ਇੱਕ ਉਹ ਇਨਸਾਨ ਜੋ ਨਸ਼ਿਆਂ ਦੇ ਖਿਲਾਫ ਸਿੱਖੀ ਦਾ ਪ੍ਰਚਾਰ ਕਰ ਰਿਹਾ ਜੋ ਸਿੱਖੀ ਤੋਂ ਟੁੱਟੇ ਹੋਏ ਬੰਦੇ ਨੇ ਜਾਂ ਭੜਕ ਗਏ ਨੇ ਉਹਨਾਂ ਨੂੰ ਦੁਬਾਰਾ ਸਿੱਖੀ ਦੇ ਰਾਹ ਤੇ ਲੈ ਕੇ ਆ ਰਹੇ ਨੇ ਜਿਹੜੇ ਸਾਡੇ ਵਰਗੇ ਜਿਹੜੇ ਸਹਿਤਾਰੀ ਸਿੱਖ ਨੇ ਉਹਨਾਂ ਨੂੰ ਅਮਰਤ ਪਾਚਕਾਰ ਰਹੇ ਨੇ ਉਹਨਾਂ ਦਾ ਇਹ ਜਰੂਰ ਸੀਗਾ ਇਹ ਪੰਜਾਬ ਗਵਰਨਮੈਂਟ ਨੂੰ ਮੁੱਖ ਮੰਤਰੀ ਪੰਜਾਬ ਨੂੰ ਪਸੰਦ ਨਹੀਂ ਸੀ ਬੀਜੇਪੀ ਗਵਰਨਮੈਂਟ ਨੂੰ ਸਾਧਰੀ ਸੀ ਤਾਂ ਉਹਨਾਂ ਨੇ ਜਿਹੜਾ ਨੈਸ਼ਨਲ ਸਕਿਉਰਿਟੀ ਐਕਟ ਲਾਇਆ ਗਿਆ ਉਸ ਤੋਂ ਬਾਅਦ ਵੱਡੀ ਗੱਲ ਇਹ ਹੋਈ ਯੋ ਨੈਸ਼ਨਲ ਸਕਿਉਰਿਟੀ ਐਕਟ ਅਕਦਰੋਂ ਬਣਦਾ ਤਾਂ ਵਿਦਨ 3 ਵੀਕ ਤਿੰਨ ਹਫ਼ਤਿਆਂ ਤੋਂ ਲੈ ਕੇ ਤਿੰਨ ਮਹੀਨਿਆਂ ਦੇ ਵਿੱਚ ਇੱਕ ਐਡਵਾਈਜ਼ਰੀ ਕਮੇਟੀ ਬਣਦੀ ਹੁੰਦੀ ਆ ਉਹਨੇ ਦੱਸਣਾ ਹੁੰਦਾਗਾ ਵੀ ਜਿਹੜੀ ਨੈਸ਼ਨਲ ਸਕਿਉਰਿਟੀ ਐਕਟ ਅਸੀਂ ਮੇਡ ਆਊਟ ਕੀਤਾਗਾ ਉਹਦਾ ਖਤਰਾ ਕੀ ਹੈ ਜਿਹੜਾ ਭਾਈ ਸਾਹਿਬ ਤੇ ਨੈਸ਼ਨਲ ਸਕਿਉਰਿਟੀ ਐਕਟ ਲਾਇਆ ਸੀਗਾ ਉਹਦਾ ਸਾਡੇ ਦੇਸ਼ ਨੂੰ ਕੀ ਖਤਰਾ ਸੀ ਅੱਜ ਤੱਕ ਉਹਦੀ ਰਿਪੋਰਟ ਪੇਸ਼ ਨਹੀਂ ਕਰ ਸਕੇ ਇਟ ਮੀਨਸ ਉਹ ਫੇਲਿਅਰ ਹੋ ਗਏ ਜੇ ਤਿੰਨ ਵੀਕਸ ਤੋਂ ਲੈ ਕੇ ਤਿੰਨ ਮਹੀਨਿਆਂ ਦੇ ਵਿੱਚ ਰਿਪੋਰਟ ਨਹੀਂ ਪੇਸ਼ ਕਰਦੇ ਤਾਂ ਆਲਰੇਡੀ ਹੋਈ ਉਹਨੂੰ ਉਹ ਵਿਕੇਟ ਹੋ ਜਾਣਾ ਸੀਗਾ ਦਾ ਇਹ ਜਿਹੜੇ ਜਿੰਨਾ ਕਾਨੂੰਨ ਲਗਾਇਆ ਗਿਆ ਹੈ ਕਾਨੂੰਨ ਦੀ ਪਾਲਣਾ ਭਾਈ ਸਾਹਿਬ ਵੀ ਇਹ ਸਾਡੀ ਜਿਹੜੇ ਸਰਕਾਰਾਂ ਨੇ ਉਹ ਨਹੀਂ ਕਰ ਰਹੀਆਂ ਇਹ ਸਾਰੀਆਂ ਗੱਲਾਂ ਅਸੀਂ ਰਾਸ਼ਟਰਪਤੀ ਦੇ ਧਿਆਨ ਚ ਲਿਆਂਦੀਆਂ ਗਈਆਂ ਨੇ ਸਾਨੂੰ ਪੂਰੀ ਹੋਪ ਆ ਪੂਰੀ ਉਮੀਦ ਆ ਵੀ ਜਿਵੇਂ ਹੋਰ ਪਾਰਲੀਮੈਂਟ ਸਾਰੇ ਸੋਚ ਚੱਕਣਗੇ ਭਾਈ ਸਾਹਿਬ ਵੀ ਸੋਚ ਚੱਕਣਗੇ ਜੇ ਨਹੀਂ ਚੱਕਦੇ ਜਾਂ ਅਜਿਹੀ ਆਉਂਦੀ ਆ ਤਾਂ ਵਿਖਰੇ ਵਿੱਚ ਸਾਡੇ ਸਦਾ ਜੀ ਨੇ ਕਿਹਾ ਵੀ ਸੀਐਮ ਸਾਹਿਬ ਨੂੰ ਤਾਂ ਇੱਕ ਵਾਰੀ ਮਿਲਾਂਗੇ ਬਾਕੀ ਜੋ ਵੀ ਪ੍ਰੋਗਰਾਮ ਹੋਊਗਾ ਉਹ ਪਰਿਵਾਰ ਨਾਲ ਮਿਲ ਕੇ ਪਾਈਸਾਨਾਂ ਮਿਲ ਕੇ ਜਿਵੇਂ ਵੀ ਹੋਗਾ ਉਸ ਬਾਰੇ ਗੱਲਬਾਤ ਕੀਤੀ ਜਾਵੇ। ਅੱਛਾ ਜੀ ਸਾਬ ਤੁਸੀਂ ਕਦੋਂ ਰਾਸ਼ਟਰਪਤੀ ਕੋਲ ਗਏ ਸੀ? ਕਿੰਨੇ ਮਿੰਟ ਦੇ ਪਰ ਟੋਟਲ ਸਾਡਾ 21 ਮਿੰਟ ਦੀ ਵਾਫਾ ਸੀਗਾ ਜੀ। ਬਾਅਦ ਦੇ ਵਿੱਚ ਜਦੋਂ ਰਾਸ਼ਟਰਪਤੀ ਜੀ ਨੂੰ ਮਿਲਣਾ ਸੀਗਾ ਮੈਂ ਤੇ ਸਰਦਾਰ ਦਸਕਰਨ ਸਿੰਘ ਸੀਗੇ ਜੀ। ਉਹਨਾਂ ਨੇ ਇਸੇ ਬਿਸ਼ੇ ਤੇ ਗੱਲ ਹੋਈ ਸੀ ਕਿਉਂਕਿ ਰਾਸ਼ਟਰਪਤੀ ਸੀਗਾ ਉਹਨਾਂ ਨੂੰ ਉਹਨਾਂ ਨੂੰ ਦੱਸਣਾ ਜ਼ਰੂਰੀ ਸੀਗਾ ਉਸ ਸਮੇਂ ਦੀ ਘੜੀ ਕਿਉਂਕਿ ਇੰਟਰਨੈਸ਼ਨਲ ਗੈਸਟ ਆਏ ਹੋਏ ਸੀਗੇ ਉਸ ਟਾਈਮ ਟਾਈਮ ਥੋੜਾ 2-3 ਮਿੰਟ ਹੀ ਮਿਲੇ ਸੀਗੇ ਪਰ ਡਿਫਾਈਨਸ ਅਸੀਂ ਕਲੀਅਰਲੀ ਕਰਤਾ ਸੀਗਾ ਉਹ ਵੀ ਇਸ ਗੱਲ ਤੇ ਚਿੰਤਾ ਸੀ ਕਿਉਂਕਿ ਸਭ ਤੋਂ ਵੱਡੀ ਗੱਲ ਜਿਹੜੇ ਸਾਡੇ ਰਾਸ਼ਟਰਪਤੀ ਜੀ ਨੇ ਉਹ ਵੀ ਮਿਨਿਓਰਟੀ ਤੋਂ ਆਉਂਦੇ ਨੇ ਠੀਕ ਹੈ ਆਦੀਵਾਸੀ ਪਰਿਵਾਰਾਂ ਤੋਂ ਆਉਂਦੇ ਨੇ ਉਹਨਾਂ ਦੇ ਮਨ ਵਿੱਚ ਵੀ ਇਹ ਗੱਲ ਹੈਗੀ ਸੀ ਉਹਨਾਂ ਨੇ ਇਹ ਗੱਲ ਕਹੀ ਹੈ ਵੀ ਤੁਸੀਂ ਇਸ ਗੱਲ ਦੀ ਉਮੀਦ ਖਾਨੂੰ ਇਸ ਤੇ ਗੱਲ ਦੀ ਉਦੋਂ ਵੀ ਤੇ ਉਹਨਾਂ ਨੇ ਕਿਹਾ ਵੀ ਤੁਸੀਂ ਇਸ ਗੱਲ ਦਾ ਸਾਡੇ ਤੇ ਵਿਸ਼ਵਾਸ ਹੈ ਕਿ ਇਹ ਆਊਗਾ ਵੀ ਕਿੰਨੀ ਤਰੀਕ ਨੂੰ ਗਏ ਸੀ ਸੌਰੀ ਵੀ ਕਿੰਨੀ ਤਰੀਕ ਨੂੰ ਗਏ ਸੀ ਉਸ ਤੇ ਰਾਸ਼ਟਰਪਤੀ ਕਿਹਦਾ 12 ਨੂੰ 12 ਅੱਜ